ਕਦੇ ਵੀ ਨਹੀਂ ਹੋਵੋਗੇ ਆਨਲਾਈਨ ਸਕੈਮ ਦਾ ਸ਼ਿਕਾਰ, ਜਾਣੋ ਵਰਚੁਅਲ ਕ੍ਰੈਡਿਟ ਕਾਰਡ ਦੇ ਸੱਤ ਫਾਇਦੇ। ਵਰਚੁਅਲ ਕ੍ਰੈਡਿਟ ਕਾਰਡ ਡਿਜੀਟਲ ਲੈਣ ਦੇਣ ਲਈ ਇੱਕ ਤਰਜੀਹੀ ਵਿਕਲਪ ਬਣ ਰਹੇ ਹਨ, ਕਿਉਂਕਿ ਇਹ ਬਿਹਤਰ ਸੁਰੱਖਿਆ ਅਤੇ ਸੁਵਿਧਾ ਪ੍ਰਦਾਨ ਕਰਦਾ ਹੈ। ਆਓ ਜਾਣਦੇ ਹਾਂ ਵਰਚੁਅਲ ਕ੍ਰੈਡਿਟ ਕਾਰਡ ਦੀ ਵਰਤੋਂ ਕਰਨ ਦੇ ਸੱਤ ਫਾਇਦੇ। ਦੇਸ਼ ਵਿੱਚ ਆਨਲਾਈਨ ਧੋਖਾਧੜੀ ਦੇ ਮਾਮਲੇ ਲਗਾਤਾਰ ਵੱਧ ਰਹੇ ਹਨ। ਹਰ ਰੋਜ਼ ਸਾਈਬਰ ਧੋਖੇਬਾਜ਼ ਲੋਕਾਂ ਦੇ ਬੈਂਕ ਖਾਤਿਆਂ ਜਾਂ ਕ੍ਰੈਡਿਟ ਕਾਰਡਾਂ ਤੋਂ ਪੈਸੇ ਕੱਢਣ ਲਈ ਨਵੇਂ ਤਰੀਕੇ ਅਪਣਾ ਰਹੇ ਹਨ। ਡਿਜੀਟਲ ਗ੍ਰਿਫਤਾਰੀ ਤੋਂ ਲੈ ਕੇ ਵਪਾਰਕ ਧੋਖਾਧੜੀ ਤੱਕ, ਆਮ ਲੋਕ ਹਰ ਰੋਜ਼ ਇਹਨਾਂ ਸਾਈਬਰ ਧੋਖਾਧੜੀ ਦਾ ਸ਼ਿਕਾਰ ਹੋ ਰਹੇ ਹਨ। ਜੇਕਰ ਤੁਸੀਂ ਕ੍ਰੈਡਿਟ ਕਾਰਡ ਨਾਲ ਸੰਬੰਧਿਤ ਧੋਖਾਧੜੀ ਤੋਂ ਬਚਣਾ ਚਾਹੁੰਦੇ ਹੋ, ਤਾਂ ਵਰਚੁਅਲ ਕ੍ਰੈਡਿਟ ਕਾਰਡ ਤੁਹਾਡੇ ਲਈ ਵਧੀਆ ਵਿਕਲਪ ਹੋ ਸਕਦਾ ਹੈ। ਇਸ ਦਾ ਪਹਿਲਾ ਫਾਇਦਾ ਹੈ, ਵਰਚੁਅਲ ਕ੍ਰੈਡਿਟ ਕਾਰਡ ਨਾਲ ਆਨਲਾਈਨ ਖਰੀਦਦਾਰੀ ਸੁਰੱਖਿਅਤ ਹਨ, ਕਿਉਂਕਿ ਤੁਸੀਂ ਅਸਥਾਈ ਕਾਰਡ ਵੇਰਵਿਆਂ ਦੀ ਵਰਤੋਂ ਕਰ ਸਕਦੇ ਹੋ ਜੋ ਧੋਖਾਧੜੀ ਵਾਲੀਆਂ ਵੈਬਸਾਈਟਾਂ ਤੋਂ ਸੁਰੱਖਿਅਤ ਹਨ। ਦੂਜਾ ਫਾਇਦਾ ਹੈ, ਤੁਸੀਂ ਖਰਚਿਆਂ ਅਤੇ ਵਰਤੋਂ 'ਤੇ ਸੀਮਾਵਾਂ ਨਿਰਧਾਰਿਤ ਕਰ ਸਕਦੇ ਹੋ, ਤਾਂ ਜੋ ਤੁਸੀਂ ਵਧੇਰੇ ਜ਼ਿੰਮੇਵਾਰੀ ਨਾਲ ਖਰਚ ਕਰ ਸਕੋ। ਇਸ ਨਾਲ ਤੁਹਾਨੂੰ ਬਿਲਿੰਗ ਚੱਕਰ ਦੇ ਅੰਤ 'ਤੇ ਭਾਰੀ ਖਰਚ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਤੀਜਾ ਇਸ ਦਾ ਫਾਇਦਾ ਹੈ, ਬੀਮਾ ਕੰਪਨੀਆਂ ਬੀਮਾ ਭੁਗਤਾਨਾਂ ਦੀ ਧੋਖਾਧੜੀ ਨੂੰ ਰੋਕਣ ਲਈ ਵੀ ਸੀ ਸੀ ਦੀ ਵਰਤੋਂ ਕਰਦੀਆਂ ਹਨ, ਇਸ ਤਰ੍ਹਾਂ ਸੁਰੱਖਿਅਤ ਅਤੇ ਤੇਜ਼ ਦਾਅਵੇ ਦੀ ਵੰਡ ਨੂੰ ਯਕੀਨੀ ਬਣਾਉਂਦੀਆਂ ਹਨ। ਨੰਬਰ ਚਾਰ, ਬਹੁਤ ਸਾਰੇ ਬੈਂਕ ਮੁਫਤ ਵਿੱਚ ਵਰਚੁਅਲ ਕਾਰਡ ਪੇਸ਼ ਕਰਦੇ ਹਨ, ਇਸ ਲਈ ਤੁਸੀਂ ਆਪਣੇ ਬਜਟ ਨੂੰ ਘੱਟ ਕੀਤੇ ਬਿਨਾਂ ਇੱਕ ਵਰਚੁਅਲ ਕ੍ਰੈਡਿਟ ਕਾਰਡ ਪ੍ਰਾਪਤ ਕਰ ਸਕਦੇ ਹੋ। ਨੰਬਰ ਪੰਜ, ਵਰਚੁਅਲ ਕ੍ਰੈਡਿਟ ਕਾਰਡ ਹਰ ਲੈਣ ਦੇਣ ਲਈ ਵਿਲੱਖਣ ਕਾਰਡ ਨੰਬਰ ਤਿਆਰ ਕਰਦੇ ਹਨ, ਧੋਖਾਧੜੀ ਅਤੇ ਡਾਟਾ ਚੋਰੀ ਦੇ ਜੋਖਮ ਨੂੰ ਘਟਾਉਂਦੇ ਹਨ। ਸੀਮਤ ਵਰਤੋਂ ਜਾਂ ਸਿੰਗਲ ਵਰਤੋਂ ਅਧਿਕਾਰਤ ਮੁੜ ਵਰਤੋਂ ਨੂੰ ਰੋਕ ਸਕਦੀ ਹੈ। ਨੰਬਰ ਛੇ, ਵਰਚੁਅਲ ਕ੍ਰੈਡਿਟ ਕਾਰਡ ਲੈਣ ਦੇਣ ਦੌਰਾਨ ਕਾਰਡ ਦੇ ਅਸਲ ਵੇਰਵੇ ਸਾਂਝੇ ਨਹੀਂ ਕਰਦੇ ਹਨ। ਭਾਵੇਂ ਘੋਟਾਲੇ ਕਰਨ ਵਾਲੇ ਵਪਾਰੀ ਦੇ ਡੇਟਾਬੇਸ ਨੂੰ ਹੈਕ ਕਰ ਲੈਂਦੇ ਹਨ ਅਤੇ ਜਾਣਕਾਰੀ ਚੋਰੀ ਕਰਦੇ ਹਨ, ਫਿਰ ਵੀ ਤੁਸੀਂ ਸੁਰੱਖਿਅਤ ਰਹਿ ਸਕਦੇ। ਨੰਬਰ ਸੱਤ, virtual credit card digital wallet ਨਾਲ ਏਕੀਕ੍ਰਿਤ ਹੁੰਦੇ ਹਨ, ਭੁਗਤਾਨਾਂ ਨੂੰ ਸੁਵਿਧਾਜਨਕ ਬਣਾਉਂਦੇ।